Sarbjit sangrurvi ਦੀ ਰਚਨਾ। ਅਸੀਂ ਜਿਨ੍ਹਾਂ ਤੇ ਡੁੱਲੇ ਫਿਰਦੇ, ਉਹੀ ਸਾਨੂੰ ਭੁੱਲੇ ਫਿਰਦੇ, ਭੁੱਲੇ ਫਿਰਦੇ ਚਿਰਦੇ, ਲੱਗਦਾ ਮਾਰ ਕੇ ਛੱਡਣਗੇ, ਲੱਗਦਾ ਮਾਰ ਕੇ ਛੱਡਣਗੇ। ਸਿੱਧੇ ਮੂੰਹ ਗੱਲ ਨਹੀਂ ਕਰਦੇ, ਮਸਲਾ ਸਾਡਾ ਹੱਲ ਨਹੀਂ ਕਰਦੇ। ਅੱਜ ਨਹੀਂ ਕਰਦੇ, ਕੱਲ੍ਹ ਨਹੀਂ ਕਰਦੇ, ਲੱਗਦਾ ਵਿਸਾਰ ਕੇ ਛੱਡਣਗੇ। ਪਤਾ ਨਾ ਕਿਹੜੀ ਗੱਲੋਂ ਮੁੱਖ ਫੇਰਦੇ ਰਹਿੰਦੇ ਨੇ, ਨਜ਼ਰਾਂ ਵਿੱਚੋਂ ਪਤਾ ਨਹੀਂ ਕਿਉਂ ਗੇਰਦੇ ਰਹਿੰਦੇ ਨੇ। ਬਿਨਾਂ ਸੋਚੇ ਸਮਝੇ ਸੰਗਰੂਰ ਵੀ ਗੱਲ ਤੂੰ ਕੋਈ ਵੀ ਕਰਿਆ ਨਾ ਕਰ। ਸਰਬਜੀਤ।